ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਦੇਸ਼ਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਸੱਜਣਾ ਦਾ ਮਰੇਲਕੋਟਲਾ। ਜੇ ਗੱਲਬਾਤ ਕਰ ਲਈਏ, ਪੰਜ ਬੱਚੀਆਂ ਦਿਖਾਵਾਂਗੇ, ਇੱਕ ਗੱਬਣਾ, ਚਾਰ ਸੂਈਆਂ ਨੇ ਤੇ ਦੁੱਧ ਦੀ ਵੀ ਤਿਆਰੀ ਆ ਥੱਲੇ। ਇੱਕ ਜਰਸੀ ਆ, ਇੱਕ ਜਰਸੀ ਦਾ ਸਾਹੀਵਾਲ ਦਾ ਕ੍ਰਾਸ ਆ ਤੇ ਤਿੰਨ ਹੈਗੀਆਂ ਨੇ ਸੱਜਣੋ HF cross ਦੇ ਵਿੱਚ। ਕੰਮ ਬਾਈ ਹੋਰਾਂ ਦਾ ਹੈਗਾ ਵਪਾਰ ਦਾ ਤੇ ਜਿਹੜਾ ਰੇਟ ਆ, ਰੇਟ ਤਕਰੀਬਨ ਤਕਰੀਬਨ 50 ਕੁ ਦੇ ਏੜ ਗੇੜ ਤੱਕ ਲਾਸਟ ਰੇਟ ਹੈ, ਥੱਲਿਓਂ ਰੇਟ ਸ਼ੁਰੂ ਹੋਣਗੇ ਤੇ ਬਾਕੀ 100 ਕਿਲੋਮੀਟਰ ਚ ਬਾਈ ਕਹਿੰਦਾ ਆਪਾਂ ਇਹ ਰੇਟਾਂ ਦੇ ਵਿੱਚ ਪਹੁੰਚ ਵੀ ਕਰ ਦਾਂਗੇ, ਜਾਣ ਆਉਣ 100 ਕਿਲੋਮੀਟਰ। ਤੇ ਬਾਕੀ ਅੱਜ ਬਾਈ ਨਾਲ ਕਰਾ ਦਨੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾਵਾਂਗੇ, ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਹਾਂ ਵਧੀਆ ਜੀ, ਠੀਕ ਹੈ ਜੀ।
ਆ ਕਿਵੇਂ ਚੱਲਦਾ ਜੀ ਕੰਮ ਕਾਰ?
ਕੰਮ ਬਹੁਤ ਵਧੀਆ ਚੱਲਦਾ ਜੀ।
ਕਿੰਨੀ ਕੁ ਦੇਰ ਹੋ ਗਈ ਬਾਈ ਆਪਾਂ ਨੂੰ ਕੰਮ ਕਰਦੇ ਨੂੰ ਵਪਾਰ ਦਾ?
ਆਪਾਂ ਨੂੰ 3 ਕੁ ਮਹੀਨੇ ਹੋਏ ਨੇ ਜੀ ਹਾਲੀ।
3 ਕੁ ਮਹੀਨੇ।
ਹਾਂਜੀ ਹਾਂਜੀ।
ਮਾਰ ਤਾਂ ਨਹੀਂ ਪਈ ਫਿਰ ਕੋਈ 3 ਮਹੀਨਿਆਂ 'ਚ?
ਨਾ ਕੋਈ ਮਾਰ ਨਹੀਂ ਪਈ, ਪਿਛਲੇ ਮਹੀਨੇ 20 ਗਾਵਾਂ ਵੇਚੀਆਂ ਨੇ ਪਿਛਲੇ ਮਹੀਨੇ ਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ ਮਾਲਕ ਦੀ।
ਹਾਂ, ਨਵੇਂ ਬੰਦੇ ਵਾਸਤੇ ਇੱਕ ਗੱਲ ਦੱਸ ਦਨੇ, ਬਹੁਤ ਵੱਡੀ ਗੱਲ ਆ ਵੀ ਮਹੀਨੇ ਦੇ ਵਿੱਚ 20 ਗਾਵਾਂ ਸੇਲ ਕਰਨੀ ਆ ਬਾਈ।
ਹਾਂ ਹਾਂ, 20 ਗਾਵਾਂ, ਹਾਂਜੀ ਹਾਂਜੀ, ਪਿਛਲੇ ਮਹੀਨੇ ਦੇ ਵਿੱਚ ਜੀ।
ਹਾਂ, ਜੇ ਕੰਮ ਇਮਾਨਦਾਰੀ ਦਾ ਕਰੋਗੇ ਤਾਂ ਬਾਬੇ ਨਾਨਕ ਦਾ ਵੀ ਉਹੀ ਗੱਲ ਆ ਵੀ ਕਹਿੰਦੇ ਹੁੰਦੇ ਨੇ ਹੱਥ ਪਈ ਰਹਿੰਦਾ ਸਿਰ ਤੇ, ਹਨਾ।
ਹੱਥ ਰਹਿੰਦਾ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂ, ਮੈਂ ਬਾਈ ਨਾਲ ਇਹੀ ਗੱਲਬਾਤ ਹੋਈ ਤੇ ਮੈਂ ਕਿਹਾ ਬਾਈ ਚਾਹੇ ਥੋੜੇ ਮਾਰਜਨ ਨਾਲ ਮਾਲ ਵੇਚ ਲਿਆ ਕਰ, ਕਿਉਂਕਿ ਇੱਕ ਤਾਂ ਲਾਟ ਛੇਤੀ ਘੁੰਮਦਾ ਰਹਿੰਦਾ ਤੇ ਥੋੜੇ ਮਾਰਜਨ ਨਾਲ ਜਦੋਂ ਵੇਚਾਂਗੇ ਕੋਈ ਚੋਰੀ ਠੱਗੀ ਨਹੀਂ ਕਰਾਂਗੇ, ਕੋਈ ਮਾਰ ਆਪੇ ਨਹੀਂ ਬਾਈ ਪੈਂਦੀ, ਹਨਾ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਤੀਰਥ ਸਿੰਘ ਜੀ।
ਇਹ ਪਿੰਡ ਬਦੇਸ਼ਾ ਕਿਹੜਾ ਆ ਗਿਆ?
ਇਹ ਖਾਨਪੁਰ ਮੰਡੀਆਂ ਦੇ ਕੋਲ ਆ ਜਾਂਦਾ ਜੀ।
ਜਿਹੜਾ ਰੋਡ ਮਰੇਲਕੋਟਲਿਓਂ ਜਰਗ ਚੌਂਕ ਚੋਂ ਖੰਨੇ ਨੂੰ ਆ ਗਿਆ,
ਹਾਂ ਨਾ, ਹਾਂ ਖੰਨੇ ਨੂੰ ਆਉਂਦਾ ਜੀ, ਉਹਦੇ ਨਾਲ ਮੰਡੀਆਂ ਦੇ ਨਾਲ ਵਿਦੇਸ਼ੇ ਆਉਂਦਾ ਜੀ ਇਹ।
ਆ ਮੰਡੀਆਂ ਦੇ ਨਾਲ ਆ ਗਏ, ਇਧਰਲੇ ਬੰਨੇ ਵਾਲਾ ਬਦੇਸ਼ਾ, ਕਿਤੇ ਉਧਰ ਫਿਰੀ ਜਾਓ ਗਠਾਲੇ ਬਣੀ ਤੁਸੀਂ, ਹਨਾ।
ਹਾਂ ਹਾਂ, ਉਹ ਨਹੀਂ ਹੈਗਾ, ਖਾਨਪੁਰ ਮੰਡੀਆਂ ਦੇ ਕੋਲ ਵਿਦੇਸ਼ੇ ਆ ਜੀ ਇਹ।
ਹਾਂ, ਨੰਬਰ ਵੀ ਬੋਲ ਦਿਓ।
ਹਾਂ, 99152 98620।
ਇੱਥੋਂ ਕਰ ਲਈ ਸ਼ੁਰੂ ਆ ਬੱਚੀ ਤੋਂ।
ਹਾਂ ਇੱਥੋਂ ਕਰ ਦਿਓ ਜੀ।
ਲੈ ਹੋ ਜੋ ਬੰਨੇ ਗਰੀ ਇੱਥੇ ਮਾਰਦੇ ਪਹਿਲਾਂ ਇੱਕ ਨੰਬਰ ਤੇ ਜਰਸੀ ਇਹ ਆ ਗਈ। ਜਰਸੀ ਦੀ ਡਿਮਾਂਡ ਵਾਲੀ ਹੁੰਦੀ ਆ ਮਾਰਕੀਟ ਦੇ ਵਿੱਚ। ਕਿਹੜਾ ਸੂਆ ਬਾਈ ਇਹਦਾ?
ਇਹਦਾ ਦੂਜਾ ਸੂਆ ਵੀਰੇ।
ਆ ਜਾ ਤੋੜ ਦੋ ਜੀ ਖੋਲ ਕੇ। ਸੂਆ ਦੂਜਾ, ਕਿੰਨੇ ਕੁ ਦਿਨ ਦੀ ਸੂਈ ਆ ਬਾਈ?
ਇਹ ਸੂਈ ਨੂੰ ਅੱਜ ਦੇਖ ਲਓ ਘੱਟੋ 10 ਕੁ ਦਿਨ ਹੋ ਗਏ ਜੀ।
10 ਕੁ ਦਿਨਾਂ ਦੀ ਸੂਈ ਆ। ਬੱਚਾ ਕੀ ਆ ਜੀ ਨਾਲ?
ਮਗਰ ਬੱਚਾ ਜੀ ਇਹਦੇ।
ਆ ਨਾਲ ਇਹਦੇ ਮੇਲ ਕਾਫ ਆ। ਨਸਲ ਇਹਦੀ ਹੈਗੀ ਆ ਸੱਜਣੋ ਜਰਸੀ ਤੇ ਹੈਗੀ ਨਵੇਂ ਹਾਣ ਚ। ਅਜੇ ਗੱਲਬਾਤ ਕਰ ਲਾਂ, ਸੂਆ ਹੈਗੀ ਆ ਦੂਜਾ। ਆ ਯੋਰ ਨੇ ਬੱਚੀ ਜੇ ਕਰਦੀ ਆ ਧੱਕਾ। ਇੱਕ ਗੱਲ ਹੋਰ ਦੱਸਦਾ ਨਾ, ਜਿਹੜੀ ਚਬਾਈ ਆ, ਚਬਾਈ ਬਾਈ ਹੋਰਾਂ ਦੀ ਸਵੇਰੇ 6 ਵਜੇ ਕਰੀ ਹੋਈ ਆ, ਅਚਨਚੇਤ ਵੀਡੀਓ ਦਾ ਬਣਿਆ ਸਿਸਟਮ। ਹੁਣ ਜਿਹੜਾ ਸਮਾਂ, ਹੁਣ ਸਮਾਂ ਹੈਗਾ ਸੱਜਣੋ 2 ਵਜੇ ਦਾ। 2 ਵਜੇ ਵੀਡੀਓ ਕਵਰ ਕਰ ਰਹੇ ਹਾਂ ਦੁਪਹਿਰੇ ਆਪਾਂ। ਉਹ ਹਿਸਾਬ ਨਾਲ ਜਿਹੜੇ ਇਹਨਾਂ ਦੇ ਆਰਡਰ ਨੇ, ਆਰਡਰਾਂ ਦੀ ਲੇਵਿਆਂ ਦੀ ਜੱਜਮੈਂਟ ਕਰ ਲਿਓ। ਦੁੱਧ ਜਿੰਨਾ ਬਾਈ ਦੱਸੂਗਾ, ਡੰਗ ਦੋ ਡੰਗ ਚਾਰ ਡੰਗ ਚਾਹੇ ਬਾਈ ਕੋਲੋਂ ਤੁਸੀਂ ਚੋ ਕੇ ਲਿਜਾ ਸਕਦੇ ਹੋ। ਇੱਥੋਂ ਦਿਖਾ ਦੇ ਯਾਰ ਆ ਪੈਪ, ਓਏ ਆ ਦੁੱਧ ਵਾਲੀ ਪੈਪ ਵੀ ਦਿਖਾ ਦੇ ਸਮਾਰ ਕੇ। ਤੇ ਮੇਨ ਗੱਲ ਆ ਜਿਹੜੀ ਆਰਡਰ ਦੀ ਬੱਚੀ ਬਿਲਕੁਲ ਸਾਫ਼ ਆ ਗਈ ਜੇ ਗੱਲਬਾਤ ਕਰ।
ਸਾਫ ਹੈ ਜੀ, ਧਾਰ ਧੂਰ ਦੀ ਬਹੁਤ ਵਧੀਆ ਐ, ਪੂਰੀ ਮੋਟੀ ਧਾਰ ਪੈਂਦੀ ਆ ਫੁੱਲ।
ਹਾਂ, ਥਣ ਥੁਣ ਵੀ ਚੰਗਾ ਲੱਗਿਆ। ਤੇ ਚਬਾਈ ਚਬੂਈ ਦੀ ਕਿਵੇਂ ਆ?
ਪੂਰੀ ਐ ਵਧੀਆ ਟੌਪ ਹੈ ਜੀ ਪੂਰੀ।
ਓਕੇ ਦੀ ਰਿਪੋਰਟ ਆ। ਤੇ ਆ ਗਈ ਬਿਲਕੁਲ ਨਵੇਂ ਹਾਣ ਚ ਹਨਾ।
ਹਾਂਜੀ ਹਾਂਜੀ ਹਾਂਜੀ, ਨਵੇਂ ਹਾਣ ਚ। ਹਾਂਜੀ, ਦੁੱਧ ਹੈ ਤਾਂ 13, ਆਪਾਂ 12 ਹੀ ਦੱਸਾਂਗੇ ਜੀ ਅਗਲੇ ਨੂੰ।
ਦੁੱਧ ਕਿੰਨਾ ਤਿਆਰ ਆ ਬਾਈ ਹੁਣ? ਠੀਕ ਆ ਜੀ, ਕਿਲੋ ਅੱਧਾ ਕਿਲੋ ਕਹਿਣ ਦਾ ਭਾਵ ਵੱਧ ਜੇ ਜਦੋਂ ਬੰਦਾ ਆਵੇ, ਘਟੇ ਨਾ।
ਹਾਂਜੀ, ਹਾਂ ਹਾਂਜੀ ਹਾਂ, ਘਟੇ ਨਾ ਜੀ, ਦੋ ਡੰਗ ਦੇ ਬਜਾਏ ਤਿੰਨ ਡੰਗ ਵੀ ਅਗਲਾ ਸਾਡੇ ਇੱਥੇ ਚੋ ਕੇ ਜਾਏ, ਡੰਗ ਤੋਂ ਡੰਗ ਲਾ ਕੇ।
ਠੀਕ ਆ ਜੀ।
ਹਾਂਜੀ,
ਆ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਕੇ ਤੋਰਾਂਗੇ, ਟਾਲੇ ਫਾਲੇ ਵਾਲਾ ਸਿਸਟਮ ਨਹੀਂ ਹੋਊ। ਸਮਾਂ ਹੈਗਾ ਦੁਪਹਿਰ ਦਾ, ਉਹ ਹਿਸਾਬ ਨਾਲ ਆਰਡਰ ਦੀ ਜੱਜਮੈਂਟ ਕਰ ਲਿਓ। ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਤੇ
ਕੀ ਰੇਟ?
40,000 ਰੁਪਇਆ ਮੁੱਲ ਹੈ ਜੀ, 40,000 ਚ ਪਹੁੰਚ ਕਰ ਦਾਂਗੇ।
40,000 ਚ 100 ਕਿਲੋਮੀਟਰ ਜਾਣ ਆਉਣ 50-50 ਪਹੁੰਚ ਇਹਦੀ ਹੋ ਜੂ।
ਹਾਂਜੀ ਹਾਂਜੀ ਹਾਂਜੀ,
10-5 ਮੀਲ ਇੱਧਰ ਉੱਧਰ ਵੀ ਹੋ ਜੂ, ਕੋਈ ਐਡੀ ਸਮੱਸਿਆ ਨਹੀਂ।
ਇੱਧਰ ਵੀ ਇੱਧਰ ਹੋ ਜੂ, ਕੋਈ ਚੱਕਰ ਨਹੀਂ। ਹਾਂਜੀ, 10 ਕਿਲੋਮੀਟਰ ਇੱਧਰ ਹੋਇਆ ਇੱਧਰ ਹੋਇਆ, ਕੋਈ ਚੱਕਰ ਨਹੀਂ ਜੀ।
ਠੀਕ ਹੈ ਜੀ।
ਹਾਂਜੀ,
ਆ ਪਹੁੰਚ ਇਹਦੀ ਹੋ ਜੂਗੀ 40,000 ਚ। ਦੁੱਧ ਹੈਗਾ 12 ਕਿਲੋ, ਸੂਆ ਹੈਗਾ ਦੂਜਾ, ਨਸਲ ਹੈਗੀ ਆ ਸੱਜਣੋਂ ਜਰਸੀ। ਤੇ ਹੁਣ ਮਾਰਦੇ ਗਾਰੀ 2 ਨੰਬਰ ਵਾਲੀ ਤੇ ਪਹਿਲਾਂ ਆਰਡਰ ਤੇ ਮਾਰਦੇ, ਆਰਡਰ ਹੀ ਦਿਖਾ ਦੇ ਨੇੜੇ ਲਾ ਕੇ ਪਹਿਲਾਂ ਸਮਾਰ ਕੇ, ਕਿਉਂਕਿ ਜੇ ਕਿਤੇ ਡੰਗ ਡੁੰਗ ਤੇ ਪਹੁੰਚੇ ਹੁੰਦੇ ਆਪਾਂ ਗੱਲਬਾਤ ਹੋਰ ਹੋਣੀ ਤੇ ਅਚਾਨਕ ਰੇਟ ਮਾਰੀ ਆ ਬਾਈ। ਤੇ ਅੱਜ ਇਹਦਾ ਸੂਆ ਕਿਹੜਾ ਬਾਈ?
ਇਹ
ਇਹ ਵੀ ਤੋੜ ਦੋ। ਇਹਦਾ ਸੂਆ
ਸਾਨੂੰ ਦੱਸਿਆ ਤਾਂ ਪਲੂਣ ਆ, ਕੰਨੀਆਂ ਖੜੀਆਂ ਨੇ ਜੀ ਦੰਦਾਂ ਦੀਆਂ ਇਹਦੀਆਂ।
ਠੀਕ ਆ ਜੀ,
ਹਾਂਜੀ, ਪਰ ਆਪਾਂ ਦੂਜੀ ਲਾ ਕੇ ਚਲੋ ਜੀ ਇਹਨੂੰ।
ਠੀਕ ਆ ਜੀ।
ਹਾਂ, ਕਿਉਂਕਿ ਮਗਰ ਵੱਛੀ ਆ ਜੀ ਇਹਦੇ,
ਬੱਚਾ ਕੀ ਆ ਗਿਆ ਨਾਲ ਬਾਈ? ਆ ਨਾਲ ਵੀ ਇਹਦੇ ਬੱਚੀ ਆ ਤੇ ਬਾਕੀ ਆ ਕੇ ਬੱਚੀ ਦੇ ਵੀ ਕਰਾਉਣੇ ਆ ਦਰਸ਼ਨ। ਪਹਿਲਾਂ ਇਹਦੇ ਆਰਡਰ ਤੇ ਮਾਰਦੇ ਕਰੀਏ। ਸਭ ਤੋਂ ਮੇਨ ਗੱਲ ਆ ਜਿਹੜੀ ਬੱਚੀ ਥੱਲੇ ਦੀ ਸਾਫ ਸੁਥਰੀ ਆ ਬਿਲਕੁਲ। ਸਮਾਂ ਦੁਪਹਿਰ ਦਾ, ਉਹ ਹਿਸਾਬ ਨਾਲ ਕਰ ਲਿਓ ਜੱਜਮੈਂਟ। ਥਣ ਇਹਨੂੰ ਲੱਗਿਆ ਕੱਲਾ ਕੱਲਾ ਮੁੱਠੀ ਦੀ ਚਵਾਈ ਵਾਲਾ। ਇਹਨੂੰ ਤੋੜ ਦੇ ਮਾੜੀ ਜੀ, ਹੋਰ ਤੋੜ ਦੇ ਇਹਨੂੰ, ਲੰਬੀ ਜੀ ਤੋੜ ਦੇ ਗਾਰੀ, ਦਿਖਾ ਦੇ ਸਮਾਰ ਕੇ ਓਏ, ਕਰਾ ਦੇ ਤਸੱਲੀ ਹਰੇਕ ਪੱਖ ਤੋਂ। ਘੁਮਾ ਲਓ ਜੀ। ਇਹ ਆ ਗਈ ਸੱਜਣੋਂ HF cross ਦੇ ਵਿੱਚ ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਰੰਗ ਰੂਪ ਦੀ ਵੀ ਬਾ ਕਮਾਲ ਆ ਬੱਚੀ। ਤੇ ਮੇਨ ਗੱਲ ਆ ਜਿਹੜੀ ਆਰਡਰ ਦੀ ਬਿਲਕੁਲ ਸਾਫ਼ ਆ ਗਈ, ਆਰਡਰ ਦੀ ਸਾਫ਼ ਆ ਗਈ। ਬਾਡੀ ਦੀ ਗੱਲ ਕਰ ਲਈਏ, ਕਿਸੇ ਵੀ ਪੱਖ ਤੋਂ ਬੱਚੀ ਉਕਦੀ ਨਹੀਂ। ਕੱਦ ਇਹਦਾ ਆ ਗਿਆ ਦਰਮਿਆਨਾ ਤੇ ਜਿਹੜਾ ਥੱਲੇ ਵਾਲਾ ਸਿਸਟਮ ਆ ਉਹ ਆ ਗਿਆ ਸੱਜਣੋਂ ਲਾਜਵਾਬ, ਕਿਉਂਕਿ ਇਹਦੀ ਚਬਾਈ ਦੇ ਘੱਟੋ ਘੱਟ 3 ਤੋਂ 4 ਘੰਟੇ ਪਏ ਨੇ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸੂਈ ਹੈਗੀ ਆ ਬਿਲਕੁਲ ਤਾਜੀ ਤੇ ਨਾਲ ਇਹਦੇ ਆ ਗਈ ਬੱਚੀ। ਇੱਥੋਂ ਦਿਖਾ ਦੇ ਗਰੀ ਨੇੜੇ ਲਾ ਕੇ ਸਮਾਰ ਕੇ, ਹਰੇਕ ਪੱਖ ਤੋਂ ਤਸੱਲੀ ਕਰਾ ਦੇ। ਤੇ ਹੁਣ ਇਹਦੀ ਬੱਚੀ ਤੇ ਵੀ ਮਾਰ ਦੇ, ਬੱਚੀ ਵੀ ਕਿਸੇ ਚੰਗੇ ਸੀਮਨ ਦੀ ਆ।
ਵੱਛੀ ਹੈ।
ਨਾਲ ਇਹਦੇ ਥੱਲੇ ਬਾਈ ਦੁੱਧ ਕਿੰਨਾ ਤਿਆਰੀ ਦਾ, ਕਿੰਨੇ ਦਿਨ ਦੀ ਇਹ ਸੂਈ ਹੋਈ ਆ?
ਇਹ 29 ਤਰੀਕ ਦੀ ਸੂਈ ਹੋਈ ਹੈ ਜੀ, ਇਹ 29 ਤਰੀਕ ਨੂੰ ਰਾਤ 12 ਵਜੇ।
29 ਤਰੀਕ ਦੇ। ਅੱਜ ਕਿੰਨੀ ਤਰੀਕ ਹੋ ਗਈ?
ਅੱਜ 8 ਤਰੀਕ ਹੋ ਗਈ ਜੀ,
8 ਤਰੀਕ ਹੋ ਗਈ, 9-10 ਦਿਨਾਂ ਦੀ ਸੂਈ ਆ।
9-10 ਦਿਨ ਦੀ ਸੂਈ ਹੋਈ ਜੀ। ਹਾਂਜੀ,
ਇਹ ਥੱਲੇ ਦੁੱਧ ਹੁਣ ਕਿੰਨਾ ਬਾਈ?
ਦੁੱਧ ਇਹਦੇ ਥੱਲੇ 14 ਤੋਂ 15 ਲੀਟਰ ਹਾਜ਼ਰ ਹੈ ਜੀ ਥੱਲੇ ਹੁਣ।
14 ਤੋਂ ਪਲੱਸ ਪਲੱਸ ਆ, ਹਲੇ ਵਧੂ ਦੁੱਧ ਹੋਰ
ਹਾਂ ਹਾਂ, ਪਲੱਸ ਹਾਂਜੀ। ਦੁੱਧ ਹੁਣ ਲੇਟੀ ਲੁੱਟੀ ਸ਼ੁਰੂ ਕਰਾਂਗੇ, ਲੇਟੀ ਤੇ ਹੋਰ ਵੱਧ ਸਕਦੀ ਹੈ ਜੀ ਦੁੱਧ ਤਾਂ।
ਕਿਲੋ 2 ਕਿਲੋ ਵਧਣ ਦੀ ਉਮੀਦ ਆ ਹਨਾ।
ਹਾਂ ਹੈਗੀ ਜੀ ਖਰਾਕ ਤੇ।
ਆ 16 ਕਿਲੋ ਦੇ ਏੜ ਗੇੜੇ ਇਹ ਬੱਚੀ ਦੁੱਧ ਕਰ ਸਕਦੀ ਆ। ਬਾਕੀ ਇਹਦਾ ਜਿਹੜਾ ਪ੍ਰਿੰਟ ਆ, ਬਾਡੀ ਆ ਤੇ ਜਿਹੜਾ ਥਣ ਹੈ ਤੇ ਮੇਨ ਗੱਲ ਇਹਦੇ ਨਾਲ ਆ ਗਈ ਬੱਚੀ ਬਾਈ ਹਨਾ।
ਹਾਂਜੀ,
ਇੱਕ ਨਾਲ ਇੱਕ HF ਆਪਾਂ ਕਹਿ ਸਕਦੇ ਵੀ ਅੱਗੇ ਤਿਆਰ ਕਰ ਸਕਦੇ ਆ।
ਹਾਂ ਫ੍ਰੀ। ਹਾਂਜੀ ਹਾਂਜੀ,
ਦੁੱਧ ਇਸ ਟਾਈਮ ਹੈਗਾ 14 ਤੋਂ ਬਾਹਰ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ 54,000 ਰੁਪਇਆ ਜੀ।
ਇਹਦਾ ਰੇਟ ਹੈਗਾ 54, ਮਾਨਤਾਨ ਉਹਦੇ ਚੋਂ ਹੋ ਜਾਊਗਾ, ਕੋਈ ਬਾਹਲਾ ਜ਼ਿਆਦਾ ਬਾਈ ਦੇ ਰੇਟਾਂ 'ਚ ਫਰਕ ਨਹੀਂ ਹੈਗਾ। ਰੇਟ ਤਕਰੀਬਨ ਤਕਰੀਬਨ ਫਿਕਸ ਦੇ ਏੜ ਗੇੜ ਹੀ ਨੇ ਬਾਈ ਹਨਾ।
ਹਾਂਜੀ, ਫਿਕਸ। ਹਾਂਜੀ ਹਾਂਜੀ, ਇਹ ਹਾਂ ਇਹਦੀ ਵੀ ਪਹੁੰਚ ਕਰ ਦਾਂਗੇ ਜੀ।
ਆ ਪਹੁੰਚ ਸਾਰੀਆਂ ਦੀ ਹੋ ਜੂਗੀ। ਆ ਪਹੁੰਚ ਬਾਈ ਕਹਿੰਦਾ ਇਹਦੀ ਵੀ ਕਰ ਦਾਂਗੇ। ਤੇ ਹੁਣ ਗਹਿਰੀ ਆ ਜਾ 3 ਨੰਬਰ ਵਾਲੀ ਤੇ ਇਹ ਵੀ ਤੋੜ ਦੇ ਜੀ ਖੋਲ ਕੇ।
ਇਹਦਾ ਸੂਆ ਕਿਹੜਾ ਬਾਈ 3 ਨੰਬਰ ਵਾਲੀ ਦਾ?
ਇਹਦੀ ਪਲੂਣ ਹੈ ਜੀ, ਦੰਦੋਂ ਦੋ ਦੰਦ ਹੈ ਮੂੰਹੋਂ ਇਹ।
ਦੰਦਾਂ 'ਚ ਦੋ ਦੰਦ, ਸੂਆ ਪਹਿਲਾ।
ਹਾਂ, ਪਹਿਲਾ ਸੂਆ ਜੀ।
ਇਹਦੇ ਨਾਲ ਬੱਚਾ ਕੀ ਆ ਗਿਆ ਬਾਈ?
ਇਹਦੇ ਨਾਲ ਵੱਛਾ ਹੈ ਜੀ।
ਇਹਦੇ ਨਾਲ ਮੇਲ ਕਾਫ ਹੈ।
ਹਾਂਜੀ, ਆ 2 ਨੰਬਰ।
ਹਾਂ, ਇਹਦੇ ਨਾਲ ਮੇਲ ਕਾਫ ਆ, ਸੂਆ ਪਹਿਲਾ, ਦੰਦਾਂ 'ਚ ਦੋ ਦੰਦ ਆ ਤੇ ਸ਼ਕੀਨ ਸ਼ਕੂਨ ਵੱਛੀ ਪੂਰੀ ਆ ਗਈ ਬਾਈ, ਹਨਾ। ਇਹ ਵੀ HF cross ਦੇ ਵਿੱਚ ਆ ਗਈ।
ਹਾਂਜੀ ਹਾਂਜੀ।
ਇਹ ਵੀ HF cross 'ਚ। ਇਹਦਾ ਸੂਆ ਕਿੰਨੇ ਦਿਨ ਦਾ ਬਾਈ?
ਇਹਦਾ ਵੀ ਇਹੀ 15 ਕੁ ਦਿਨ ਦਾ ਜੀ।
15 ਦਿਨ ਦੀ ਕਿਹੜਾ।
ਹਾਂ,
ਇਹ ਥੱਲੇ ਹੁਣ ਦੁੱਧ ਕਿੰਨਾ ਹੋਊਗਾ ਬਾਈ ਤਿਆਰ?
ਇਹਦੇ ਥੱਲੇ 11 ਕੁ ਲੀਟਰ ਹੈ ਜੀ, ਕਣ ਚੱਲਿਆ ਆਇਆ ਇਹਦਾ ਵੀ ਹੁਣ।
ਠੀਕ ਹੈ ਜੀ, ਮਤਲਬ ਜੇ ਆਪਾਂ ਕਹਿ ਲਈਏ ਵੀ 12 ਤਾਂ ਕਰ ਹੀ ਦੇਊਗੀ, ਹਨਾ।
ਹਾਂ, ਆਰਾਮ ਨਾਲ 12-13 ਲੀਟਰ ਖੁਰਾਕ ਦੇ ਹਿਸਾਬ ਨਾਲ ਦੁੱਧ ਵਧੀਆ ਉਦੋਂ ਦੀ ਆ ਕੇ।
ਆ ਦੁੱਧ ਬਾਈ ਕਹਿੰਦਾ ਇਹ ਵਾਜੂਗੀ ਹਜੇ ਕਿਲੋ 2 ਕਿਲੋ ਹੋਰ, ਕਿਉਂਕਿ ਕੱਢ ਚੱਲਿਆ ਹੋਇਆ। ਆਰਡਰ ਇਹਦਾ ਹੈਗਾ ਬਾਈ ਫਿਕਸ, ਕਿਉਂਕਿ ਜਿਵੇਂ ਜਿਵੇਂ ਇਹਦੀਆਂ ਭਲੂਣ ਦੀਆਂ ਚਵਾਈਆਂ ਲੱਗਦੀਆਂ ਜਾਣਗੀਆਂ ਉਵੇਂ ਉਵੇਂ ਬਾਈ ਇਹ ਥਾਣਾ ਜਿਹੜਾ ਥਣ ਵੀ ਬਣਾਉਂਦੀ ਜਾਊ ਤੇ ਇਹਦੀ ਚਵਾਈ ਆ ਜਿਹੜੀ ਚਵਾਈ ਵੀ ਬਣਦੀ ਜਾਊ।
ਹਾਂਜੀ ਹਾਂਜੀ। ਠੰਡੀ ਸੀਲ ਬਹੁਤ ਹੈ ਜੀ, ਅਗਰ ਠੰਡੀ ਸੀਲ ਬਹੁਤ ਜ਼ਿਆਦਾ ਹੈ।
ਸਭ ਤੋਂ ਮੇਨ ਗੱਲ ਹੁੰਦੀ ਆ ਸੁਭਾਅ ਦੀ, ਸੁਭਾਅ ਇਹਦਾ ਬਿਲਕੁਲ ਠੰਡਾ ਆ ਗਿਆ।
ਹਾਂ, ਜਿਵੇਂ ਮਰਜ਼ੀ ਬੈਠੇ ਰਹੋ, ਚਾਹੇ ਦੀ ਨਿਆਣਾ ਪਾਓ ਚਾਹੇ ਦੀ ਨਾ ਪਾਓ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ।
ਚਵਾਈ ਦੀਆਂ ਕਿਵੇਂ ਨੇ? ਸਾਰੀਆਂ ਓਕੇ ਨੇ, ਪੂਰ ਸ਼ਰਲਾ ਛਿੱਟਾ ਕਿਸੇ ਦਾ।
ਬਹੁਤ ਵਧੀਆ ਹੈ, ਪੂਰੀਆਂ ਓਕੇ ਜੀ ਜਮਾ, ਉਹ ਕਿਸੇ ਦਾ ਨਹੀਂ ਹੈਗਾ ਜੀ।
ਠੀਕ ਹੈ ਜੀ।
ਹਾਂਜੀ
ਹਾਂ, ਇਹਦੇ ਥੱਲੇ ਇਸ ਟਾਈਮ 11 ਕਣ ਚੱਲਦੀ ਆ ਵੀ 12-13 ਕਿਲੋ ਕਰ ਦੂ, ਦੰਦਾਂ 'ਚ ਦੋ ਦੰਦ ਬਾਈ।
ਹਾਂਜੀ ਹਾਂਜੀ। ਦੋ ਦੰਦ ਹੈ ਜੀ ਇਹ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 39,000 ਰੁਪਈਆ ਜੀ।
ਇਹਦਾ ਹੈਗਾ 39,000, 1000 ਘੱਟ 40 ਹੋ ਗਿਆ ਪੰਜਾਬੀ 'ਚ ਕਹਿ ਲਈਏ ਜੇ।
40। ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਪੰਜਾਬੀ।
ਹਾਂ, ਪਹੁੰਚ ਸਾਰੀਆਂ ਵੱਛੀਆਂ ਦੀ ਹੋ ਜੂ ਤੇ ਮਾਨਤਾਨ ਇਹ ਰੇਟਾਂ 'ਚੋਂ ਥੋੜਾ ਬਹੁਤਾ ਹੋ ਜੂ।
ਹਾਂ, ਥੋੜਾ ਬਹੁਤਾ ਜੀ। ਹਾਂਜੀ।
ਆ ਥੋੜਾ ਬਹੁਤਾ ਮਾਨਤਾਨ ਹੋ ਜੂਗਾ, ਕੋਈ ਜ਼ਿਆਦੇ ਮਤਲਬ ਮਾਰਜਨ ਵਾਲੀ ਗੱਲਬਾਤ ਨਹੀਂ ਹੈਗੀ। ਤੇ ਹੁਣ ਤੋਰਦੇ ਆ ਵੱਛੀ 4 ਨੰਬਰ ਵਾਲੀ ਬਾਈ, ਇਹਦਾ ਸੂਆ ਵੀ ਦੱਸ ਦੇ ਕਿਹੜਾ।
ਇਹਦਾ ਦੂਜਾ ਜੀ।
ਇਹਦਾ ਸੂਆ ਦੂਜਾ, ਇਹ ਮੇਰਾ ਖਿਆਲ ਆ ਗੱਬਣ ਆ ਗਈ ਬਾਈ ਹਨਾ।
ਹਾਂ, ਗੱਭਣ ਜੀ।
ਇਹ ਆ ਗਈ ਗੱਬਣ ਤੇ ਝੋਲੀ ਵੱਛੀ ਨੂੰ ਚੰਗੀ ਆ, ਥਣ ਥੁਣ ਵੀ ਚੰਗਾ ਲੱਗਿਆ, ਕਿਉਂਕਿ ਹਲੇ ਇਹ
ਇਹਦੇ ਦਿਨ 13 ਤਰੀਕ ਨੂੰ ਦੱਸਿਆ ਜੀ ਪੂਰੇ।
13 ਤਰੀਕ ਨੂੰ 5 ਦਿਨ, ਮੇਰਾ ਖਿਆਲ ਆ 5 ਤੋਂ ਸ਼ਾਇਦ ਵੱਧ ਹੀ ਕੱਢਦੇ ਨਾ।
ਹਾਂਜੀ, ਵੱਧ ਹੀ ਲੈ ਜੂ, ਵੱਧ ਹੀ ਲੈ ਜੂ ਜੀ ਇਹ।
ਹਾਂ, ਦਿਨ ਇਹ ਐ ਨਹੀਂ ਪਤਾ 8 ਤੋਂ 10 ਵੀ ਲਿਜਾ ਸਕਦੀ ਆ।
ਹਾਂ, ਵੱਧ ਹੀ ਲੈ ਸਕਦੀ ਹੈ ਜੀ,
ਬਾਕੀ ਗਾਵਾਂ ਦਾ ਸਿਸਟਮ ਇਹ ਹੁੰਦਾ ਸੱਜਣੋਂ, ਅਕਸਰ ਆਪਾਂ ਤੁਹਾਨੂੰ ਦੱਸਦੇ ਵੀ ਹੁੰਨੇ ਆ ਵੀ ਬਾਈ ਇਹ ਸੂ ਕੇ ਮੌਕੇ ਤੇ ਤਿਆਰ ਹੋ ਜਾਂਦੇ ਆ।
ਮੌਕੇ ਤੇ ਤਿਆਰ ਹੁੰਦੀ ਹੈ। ਹਾਂਜੀ ਹਾਂਜੀ।
ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦੇ ਦੁੱਧ ਦਾ?
ਪਹਿਲਣ ਦਾ ਆਪਾਂ ਨੂੰ ਇਹਦਾ 14 ਤੋਂ 15 ਲੀਟਰ ਦੱਸਿਆ ਜੀ।
14 ਤੋਂ 15 ਕਿਲੋ।
ਹਾਂਜੀ ਹਾਂਜੀ।
ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਕਿਉਂਕਿ ਜਿਹੜੀ ਰੁੱਤ ਆ, ਰੁੱਤ ਹੁਣ ਠੰਡੀ ਆ, ਕਿਸੇ ਵੀ ਨਸਲ ਦੀ ਗਾਂ ਬਾਈ ਉਹ ਗਰਮੀ ਨਾਲੋਂ 2 ਤੋਂ 3 ਕਿਲੋ ਦੁੱਧ ਵਧਾਊਗੀ।
ਵਧਾਊ ਜੀ। ਹਾਂਜੀ ਹਾਂਜੀ ਹਾਂਜੀ।
ਇਹਦੇ ਟੀਕਾ ਤਾਂ ਨਹੀਂ ਪਤਾ ਕਿਹੜਾ ਲੱਗਿਆ ਬਾਈ?
ਨਾ, ਟੀਕਾ ਨਹੀਂ ਜੀ ਪਤਾ ਇਹਦਾ।
ਠੀਕ ਹੈ ਜੀ।
ਬਾਕੀ ਠੰਡੀ ਸੀਲ ਵੀ ਇੰਨੀ ਜ਼ਿਆਦਾ ਜੀ, ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਐਸੀ ਹੈ ਹੀ ਨਹੀਂ ਅਗਲਾ ਕਹਿੰਦਾ ਗਰਮ ਹੁੰਦੀ ਹੈ ਨਾ, ਕੋਈ ਹੈ ਹੀ ਨਹੀਂ।
ਇਹ ਆ ਗਈ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਬਾਈ, ਹਨਾ।
ਹਾਂ ਹਾਂਜੀ ਹਾਂਜੀ। ਇੱਕ ਢਿੱਲਾ ਢੁੱਲਾ ਬਹੁਤ ਨੇ ਸੁੱਕਿਆ।
ਹਾਂ, ਇਹ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਈ ਸੱਜਣੋ, ਸੂਆ ਸੂੰਦੀ ਆ ਦੂਜਾ ਤੇ ਹੈਗੀ ਬਾਡੀ ਵਾਲੀ ਆ ਜੇ ਗੱਲ ਕਰ ਲਈ ਉੱਤੋਂ।
ਹਾਂਜੀ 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 ਹਾਂਜੀ।
ਇਹਦਾ ਅੱਜ ਦਾ ਰੇਟ ਕੀ ਰਹੂਗਾ ਜੀ?
ਇਹਦਾ 43,500 ਰੁਪਈਆ ਜੀ
43.5 ਆ, ਬਾਕੀ ਸੂਣ ਵਾਲਾ ਰੇਟ ਮੌਕੇ ਦੇ ਆ।
ਮੌਕੇ ਤੇ। ਹਾਂਜੀ,
ਇਹਦਾ ਅੱਜ ਦਾ ਰੇਟ ਆ ਜਿਹੜਾ ਉਹ ਹੈਗਾ 43.5 ਦਾ ਤੇ ਪਹਿਲਣ ਦਾ ਰਿਕਾਰਡ ਹੈਗਾ ਬਾਈ ਕਹਿੰਦਾ ਇਹਦਾ 14 ਤੋਂ 15 ਕਿਲੋ ਦਾ।
15 ਕਿਲੋ। ਹਾਂਜੀ।
ਆ ਹੁਣ ਲਾਸਟ ਵਾਲੀ ਵੱਛੀ ਤੇ ਮਾਰਦੇ ਕੈਮਰਾ, ਉਹ ਵੀ ਤੋਰ ਦੋ ਜੀ। ਉਹਦਾ ਸੂਆ ਕਿਹੜਾ ਬਾਈ?
ਉਹਦਾ ਵੀ ਦੂਜਾ ਜੀ।
ਦੂਜਾ ਸੂਆ, ਸੂਈ ਹੋਈ ਆ ਇਹ?
ਹਾਂ, ਸੂਈ ਹੋਈ ਹੈ ਜੀ।
ਇਹ ਕਿੰਨੇ ਕਿੰਨੇ ਦਿਨ ਦੀ ਸੂਈ ਆ ਬਾਈ?
ਇਹ ਵੀ ਆਹੀ 15 ਕੁ ਦਿਨ ਦੀ। ਠੰਡੀ ਸੀਲ ਬਹੁਤ ਹੈ ਜੀ, ਧਾਰ ਧੁਰ ਬਹੁਤ ਮੋਟੀ ਹੈ ਇਹਦੀ ਪੂਰੀ ਐ ਜਮਾਂ। ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਉਹ ਨਹੀਂ ਹੈਗਾ ਇਹਨਾਂ ਨੂੰ।
ਠੀਕ ਆ ਜੀ।
ਹਾਂਜੀ ਹਾਂਜੀ।
ਇਹ ਵੀ 14 ਤੋਂ 15 ਦਿਨ ਦੀ ਸੂਈ ਆ ਤੇ ਦੁੱਧ ਬਾਈ ਹੁਣ ਇਹਦੇ ਥੱਲੇ ਕਿੰਨਾ ਤਿਆਰ ਹੋਊਗਾ?
ਇਹ ਥੱਲੇ 10 ਤੋਂ 11 ਲੀਟਰ ਹੈ ਜੀ।
ਆ 10 ਕਿਲੋ ਮੰਨ ਲਾ ਵੀ ਠੰਡਾ ਮੰਨ ਕੇ ਆ ਜੇ।
ਹਾਂ, ਠੰਡਾ ਜੀ, ਹਾਂਜੀ।
10 ਕਿਲੋ ਬਾਈ ਕਹਿੰਦਾ ਇਹਦੇ ਥੱਲੇ ਦੁੱਧ ਤਿਆਰੀ ਦਾ, ਸੂਆ ਦੂਜਾ ਤੇ ਬਾਡੀ ਬੂਡੀ ਦੀ ਇਹ ਵੀ ਚੰਗੀ ਆ ਗਈ। ਤੇ ਇਹ ਵੀ ਮੇਰਾ ਖਿਆਲ ਆ ਬਾਈ HF ਤੇ ਜਰਸੀ ਦਾ ਕ੍ਰਾਸ ਆ ਗਈ ਨਾ।
ਜਰਸੀ ਦਾ ਕ੍ਰਾਸ, ਹਾਂਜੀ ਹਾਂਜੀ।
ਆ ਕ੍ਰਾਸ ਅੰਗ ਚ ਆ ਗਈ ਤੇ ਬਾਕੀ ਸੁਭਾਅ ਇਹਦਾ ਠੰਡਾ ਹੋਊਗਾ ਜਮਾ।
ਬਹੁਤ ਠੰਡਾ ਜੀ, ਜਮਾਂ ਹੀ ਆ।
ਨਿਆਣੇ ਤੋਂ ਬਗੈਰ ਵੀ ਚੋ ਸਕਦੇ ਆਪਾਂ।
ਹਾਂ, ਨਿਆਣਾ ਅਸੀਂ ਪਾਉਣਾ ਇੱਥੇ ਗਜਾਈ ਆ ਇਹ, ਪਹਿਲਾਂ ਨਿਆਣੇ ਤੋਂ ਬਗੈਰ ਹੀ ਚੋਂਦੇ ਸੀਗੇ ਆ, ਹੁਣ ਅਸੀਂ ਮਾੜਾ ਮਾੜਾ ਨਿਆਣਾ ਲੱਗ ਪਏ ਲਾਉਣਾ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ। ਵੀ ਓਦਾਂ ਸਮੱਸਿਆ ਕੋਈ ਨਹੀਂ, ਚਾਹੇ ਨਿਆਣਾ ਪਾ ਕੇ ਚੋ ਚਾਹੇ ਬਿਨਾਂ ਨਿਆਣੇ ਤੋਂ ਚੋ।
ਹਾਂ, ਮੈਂ ਹਾਂ, ਕੋਈ ਸਮੱਸਿਆ ਨਹੀਂ ਹੈਗੀ ਜੀ। ਹਾਂ, ਬਿਨਾਂ ਨਿਆਣੇ ਤੋਂ ਜੀ।
ਆ ਗਾਂ ਇਹ ਵੀ ਬਾਡੀ ਵਾਲੀ ਆ ਗਈ, ਸੂਆ ਇਹਦਾ ਵੀ ਦੂਜਾ। ਇਹਦਾ ਬਾਈ ਜੀ ਕੀ ਰੇਟ ਰਹੂਗਾ?
ਇਹਦਾ 36,500 ਰੁਪਿਆ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ 36.5 ਦੀ। ਅੱਜ ਦੁੱਧ ਹੈਗਾ 10 ਕਿਲੋ, ਅੱਜ ਦੁੱਧ ਦੇ ਥੱਲੇ 10 ਕਿਲੋ ਤਿਆਰੀ ਦਾ।
ਹਾਂਜੀ ਹਾਂਜੀ।
ਬਾਕੀ ਸੱਜਣੋਂ ਤੁਹਾਡੀ ਸੇਵਾ ਤੇ ਨਿਰਭਰ ਕਰਦਾ
ਹਾਂ, ਠੰਡੀ ਸੀਲ ਬਹੁਤ ਜ਼ਿਆਦਾ ਜੀ, ਦੇਖੋ।
ਆ ਵੀ ਕਿਲੋ 2 ਕਿਲੋ ਤੁਹਾਡੀ ਸੇਵਾ ਨਾ, ਕਿਉਂਕਿ ਜਦੋਂ ਪਸ਼ੂ ਇਹ ਜੇ ਮੈਂ ਗੱਲਬਾਤ ਕਰ ਲਾਂ ਬਾਹਰੋਂ ਦੂਰੋਂ ਬਾਈ ਆਉਂਦੇ ਨੇ ਹਨਾ, ਉਦੋਂ ਆਉਂਦੇ ਆਉਂਦੇ ਸਫ਼ਰ ਦੇ ਵਿੱਚ ਵੀ ਦੁੱਧ ਇਹ ਘਟਾ ਜਾਂਦੇ ਨੇ ਕਈ ਵਾਰੀ।
ਹਾਂ, ਚਮੜੀ ਚੁਮੜੀ ਦੇਖੋ ਕਿੰਨੀ ਨਰਮ ਆ, ਬਹੁਤ ਜ਼ਿਆਦਾ, ਦੇਖੋ ਲੈ। ਹਾਂ ਹਾਂ ਹਾਂ, ਦੇਖੋ ਜੀ, ਬਹੁਤ ਜ਼ਿਆਦਾ।
ਉਹੀ ਗੱਲ ਆ, ਜਿਵੇਂ ਅਮਨਾ ਕਹਿੰਦਾ ਹੁੰਦਾ ਡੱਲੇ ਵਾਲਾ, ਕਹਿੰਦਾ ਚੁੰਡੀ ਭਰ ਕੇ ਦਿਖਾ ਦਿੰਦੇ ਆ, ਬਰੀਕ ਚਮੜੇ ਚ ਆ ਗਈ ਬਿਲਕੁਲ, ਤੇ ਚਮਕ ਚੁਮਕ ਵੀ ਚੰਗੀ ਆ।
ਹਾਂ ਹਾਂ,
ਤੇ ਬਾਕੀ ਜਿੰਨੀ ਕੁਆਲਿਟੀ ਆ, ਕੁਆਲਿਟੀ ਦੇ ਹਿਸਾਬ ਨਾਲ ਜਿਹੜੇ ਬਾਈ ਦੇ ਰੇਟ ਨੇ, ਰੇਟ ਮੈਨੂੰ ਬਿਲਕੁਲ ਜਾਇਜ਼ ਲੱਗੇ।
ਚਮਕ ਚਮਕ।
ਆਜੋ ਬਾਈ ਇੱਧਰਲੇ ਬੰਨੇ ਆਜੋ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ 99152 ਜੀ, 98620, 19479, 74183।
ਹਾਂਜੀ ਹਾਂਜੀ ਹਾਂਜੀ। ਆ ਪਿੰਡ ਆਪਣਾ ਆ ਗਿਆ ਬਾਈ ਵਿਦੇਸ਼ਾਂ।
ਵਿਦੇਸ਼ੇ ਖਾਨਪੁਰ ਮੰਡੀਆਂ ਦੇ ਕੋਲ।
ਹੋਰ ਕਿਹੜੇ ਕਿਹੜੇ ਪਿੰਡ ਆ ਗਏ ਨੇੜੇ?
ਹਾਂ, ਲਾਗੇ ਸੀਹਾਂ ਤੋਂ ਰਹਿ ਜਾਂਦਾ ਨਾਲ, ਇੱਧਰ ਦੱਲਣ ਵਾਲਾ ਰਹਿ ਜਾਂਦਾ, ਛੋਕਰਾ ਰਹਿ ਜਾਂਦਾ।
ਠੀਕ ਹੈ ਜੀ।
ਹਾਂ, ਤੇ ਖਾਨਪੁਰ ਮੰਡੀਆਂ ਜਿਹੜਾ ਮਤਲਬ ਵੀ ਆਮ ਤਕਰੀਬਨ ਪਤਾ ਲੱਗ ਹੀ ਜਾਂਦਾ ਖਾਨਪੁਰ ਮੰਡੀਆਂ ਕੋਲ।
ਆ ਜਿਹੜਾ ਰੋਡ ਸੱਜਣੋਂ ਮਰੇਲਕੋਟਲੇ ਪੁਲ ਦੇ ਥੱਲਿਓਂ ਜਰਗ ਚੌਂਕ ਚੋਂ ਖੰਨੇ ਨੂੰ ਜਾਂਦਾ, ਉੱਥੋਂ ਕਿੰਨੀ ਦੂਰ ਆ ਬਈ ਮਰੇਲਕੋਟਲੇ?
ਖੰਨੇ ਨੂੰ ਆਉਂਦਾ ਜੀ ਉਹ ਰੋਡ ਦੇ ਉੱਥੋਂ ਕਿਲੋਮੀਟਰ ਹੈ ਜੀ ਪਿੱਛੇ, ਮੰਡੀਆਂ ਤੋਂ ਕਿਲੋਮੀਟਰ ਪਿੱਛੇ ਹਟਵਾਂ ਪਿੰਡ।
ਮਰੇਲਕੋਟਲੇ ਤੋਂ ਕਿੰਨਾ ਹੋਊਗਾ?
ਮਲੇਰਕੋਟਲੇ ਤੋਂ ਆਹੀ 6 ਕਿਲੋਮੀਟਰ ਹੈ ਜੀ। ਜੇ ਇੱਧਰ, ਹਾਂ, ਜੇ ਖਾਨਪੁਰ ਕਰਨੀ ਤਾਂ 6 ਕਿਲੋਮੀਟਰ, ਜੇ ਮੰਡੀਆਂ ਕਰਨੀ ਦੀ ਉਹਨੇ 7 ਕਿਲੋਮੀਟਰ ਆ ਫਿਰ।
ਆ ਮਰੇਲਕੋਟਲੇ ਤੋਂ 6। ਠੀਕ ਹੈ ਜੀ।
ਹਾਂਜੀ।
ਆ ਨੰਬਰ ਸੱਜਣੋਂ ਬਾਈ ਦੇ ਵੀਡੀਓ 'ਚ ਹੀ ਚਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਬਾਈ ਤੋਂ ਚੋ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।